ਮਸਲਾ ਕੀ ਹੈ ਹੁਣ? ਗਮਾਡਾ ਤਾਂ ਆਪਣੀ ਜ਼ਮੀਨ ਤੇ ਉੱਤੇ ਕਬਜ਼ਾ ਕਰਨ ਵਾਸਤੇ ਆ ਰਿਹਾ, ਫਿਰ ਤੁਹਾਡੇ ਨਾਲ ਕੀ ਚੱਕਰ ਹੈ?
ਸਾਨੂੰ ਜੀ ਰਸਤਾ ਨਹੀਂ ਲੱਭ ਰਿਹਾ ਜੀ।
ਪਹਿਲਾਂ ਰਸਤਾ ਹੈ ਸੀ ਇੱਥੇ?
ਪਹਿਲਾਂ ਹੈ ਤਾਂ ਜੀ, ਜਦ ਉਹ ਪਹਿਲਾਂ ਜ਼ਮੀਨ ਤੀ।
ਫਿਰ ਉਹ ਰਸਤਾ ਕਿੱਥੇ ਹੈ?
ਉਹ ਜ਼ਮਾਨ ਉਹ ਐਕਵਾਇਰ ਹੋ ਗਈ ਜੀ ਵਿੱਚ।
ਅੱਛਾ, ਐਕਵਾਇਰ ਦੇ ਵਿੱਚ ਇਹ ਕਰ ਲਿਆ ਕਬਜ਼ਾ। ਜੇ ਇਹ ਆਪਣੀ ਜ਼ਮੀਨ ਦੇ ਉੱਤੇ ਇਹ ਕਬਜ਼ਾ ਕਰਦੇ ਨੇ, ਆਪਣੀ ਜ਼ਮੀਨ ਨੂੰ ਕਵਰ ਕਰਦੇ ਨੇ, ਤਾਂ ਤੁਹਾਨੂੰ ਕੀ ਨੁਕਸਾਨ ਹੋਏਗਾ?
ਸਾਨੂੰ ਤਾਂ ਹੀ ਰਾਹ ਨਹੀਂ ਹੈ। ਇਹ ਤਾਂ ਨਿੱਤ ਦਾ ਕਲੇਸ਼ ਹੋਊਗਾ ਨਾ, ਜੇ ਉਹਨਾਂ ਨੇ ਕੰਧ ਕਰ ਲੈਣੀ, ਜਿਹਨੂੰ ਵੀ ਦੇਤੀ ਇਹਨਾਂ ਨੇ, ਤੇ ਅਸੀਂ ਆਉਣਾ ਕਿੱਥੋਂ ਆ?
ਨਹੀਂ ਕਿ ਸਾਡੀ ਜ਼ਮੀਨ ਦੇ ਵਿੱਚ ਤੁਸੀਂ ਆਣ ਕੇ ਜ਼ਬਰਦਸਤੀ ਬੁਰਜੀ ਲਾ ਗਏ, ਇਹਨਾਂ ਨੂੰ ਇਤਲਾਹ ਕੋਈ ਨਹੀਂ ਦਿੱਤੀ, ਕਾਰਨ?
ਆਪਣੀ ਜ਼ਮੀਨ ਜਿੱਥੇ ਸਾਡੀ ਐਕਵਾਇਰ ਹੋਈ ਆ, ਅਸੀਂ ਤਾਂ ਸਿਰਫ ਉੱਥੇ ਨਿਸ਼ਾਨਦੇਹੀ ਆਪਣੀ ਕਰੀ ਹੈ।
ਰਸਤਾ ਕਿੱਥੇ ਦੋਗੇ ਇਹਨਾਂ ਨੂੰ ਹੁਣ? ਰਸਤਾ ਇਹ ਕਹਿੰਦੇ ਸਾਡੇ ਖੇਤਾਂ ਨੂੰ ਜਾਣ ਨੂੰ ਤੇ ਰਸਤਾ ਹੀ ਨਹੀਂ, ਤੁਸੀਂ ਰਸਤਾ ਵੀ ਕਵਰ ਕਰ ਲਿਆ ਨਾਲੇ।
ਇਹ ਆਪਣਾ ਵੱਡੇ ਅਫਸਰਾਂ ਨੇ ਫੈਸਲਾ ਲੈਣਾ ਇਹਦੇ ਬਾਰੇ।
ਇਹ ਕਮਰੇ ਦਾ ਕੀ ਇਤਰਾਜ਼ ਤੁਹਾਨੂੰ, ਹਾਰੇ ਜਿਹੜੀ ਚਾਦਰਾਂ ਪਾਈਆਂ?
ਕਮਰਾ ਦੀ ਜਿਹੜਾ ਸਾਡੀ ਅਸੀਂ ਬੁਰਜੀ ਲਾਈ ਆ, ਉਹ ਸਾਡੀ ਮਤਲਬ ਜ਼ਮੀਨ ਦੇ ਅੰਦਰ ਕਮਰਾ ਪਿਆ।
ਕਿ ਲੈਂਡ ਤਾਂ ਠੀਕ ਹੈ, ਤੁਸੀਂ ਆਪਣਾ ਕਬਜ਼ਾ ਕਰੋ, ਵਧੀਆ ਗੱਲ ਹੈ ਕਿ ਤੁਹਾਡੀ ਜ਼ਮੀਨ ਹੈ, ਪਰ ਜੇ ਕੱਲ੍ਹ ਨੂੰ ਮੈਕਸ ਵਾਲਿਆਂ ਨੇ ਇੱਥੇ ਦੀਵਾਰਾਂ ਹੀ ਕਰਤੀਆਂ, ਸਾਨੂੰ ਰਸਤਾ ਕਿਹੜਾ ਰਹਿਣਾ? ਕਿਸਾਨ ਜੀ ਭਾਈ ਅਸੀਂ ਨਿਸ਼ਾਨਦੇਹੀ ਕਰਨ ਲੱਗੇ ਹਾਂ।
ਇਤਲਾਹ ਤਾਂ ਜੀ।
ਚੰਡੀਗੜ੍ਹ ਤੋਂ ਬਾਅਦ ਜਦੋਂ ਨਿਊ ਚੰਡੀਗੜ੍ਹ ਵਸਦਾ ਹੈ ਤਾਂ ਚੰਡੀਗੜ੍ਹ ਦੇ ਵਿੱਚ ਕਈ ਕਿਸਾਨਾਂ ਦੀ ਜ਼ਮੀਨਾਂ ਐਕਵਾਇਰ ਕੀਤੀਆਂ ਗਈਆਂ ਗਮਾਡਾ ਵੱਲੋਂ, ਤਾਂ ਇਸ ਨੂੰ ਲੈ ਕੇ ਨਿਊ ਚੰਡੀਗੜ੍ਹ ਵਸਦਾ ਹੈ। ਇਕੋ ਸਿਟੀ, ਮੈਕਸ, ਬਹੁਤ ਵੱਡੀਆਂ ਕੰਪਨੀਆਂ ਇਸ ਜਗ੍ਹਾ ਦੇ ਉੱਤੇ ਆਈਆਂ, ਕਈ ਲੋਕਾਂ ਨੇ ਰੈਣ ਬਸੇਰਾ ਕੀਤਾ, ਕਈ ਲੋਕਾਂ ਦੇ ਫਲੈਟ ਨੇ, ਪਰ ਦੂਜੇ ਪਾਸੇ ਜਿਨ੍ਹਾਂ ਕਿਸਾਨਾਂ ਨੇ ਆਪਣੀ ਜ਼ਮੀਨ ਦਾ ਅਜੇ ਐਕਵਾਇਰ ਨਹੀਂ ਕਰਨ ਦਿੱਤੀ, ਤਾਂ ਉਹਨਾਂ ਦੇ ਨਾਲ ਲਗਾਤਾਰ ਗਮਾਡਾ ਦਾ ਪੇਚਾ ਫਸਿਆ ਹੋਇਆ। ਇਸ ਨੂੰ ਲੈ ਕੇ ਖਬਰ ਦਿਖਾ ਰਹੇ ਹਾਂ ਨਿਊ ਚੰਡੀਗੜ੍ਹ ਦੇ ਫਿਰੋਜ਼ਪੁਰ ਬੰਗੜ ਦੀ, ਜਿੱਥੇ ਕਿ ਤੁਸੀਂ ਤਸਵੀਰਾਂ ਦਿਖਾ ਦਿੰਦੇ ਹਾਂ, ਜਿੱਥੇ ਗਮਾਡਾ ਵਾਲੇ ਪਹੁੰਚ ਚੁੱਕੇ ਨੇ। ਤਾਂ ਇੱਕ ਜ਼ਮੀਨ ਦੇ ਉੱਤੇ ਦੱਸਿਆ ਜਾ ਰਿਹਾ ਕਿ ਇੱਕ ਕਮਰਾ ਬਣਾਇਆ ਜਾ ਰਿਹਾ ਸੀ ਤੇ ਨਾਲ ਕੁਝ ਚਾਦਰਾਂ ਪਾਈਆਂ ਜਾ ਰਹੀਆਂ ਸੀ, ਉਸ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਮੈਂ ਤਸਵੀਰ ਦਿਖਾ ਦਿੰਦਾ, ਉਹ ਸਾਹਮਣੇ ਜਿਹੜੀ ਤੁਸੀਂ ਦੇਖ ਰਹੇ ਹੋ ਚਾਦਰਾਂ ਤੇ ਉਹ ਕਮਰਾ ਕਿਸੇ ਬੰਦੇ ਦੀ ਆਪਣੀ ਜ਼ਮੀਨ ਹੈ ਕਿਸਾਨ ਦੀ, ਤਾਂ ਉਸ ਦੇ ਵਿੱਚ ਉਹ ਆਪਣੀ ਇੱਕ ਮੋਟਰ ਜਾਂ ਕੋਈ ਹੋਰ ਨਿੱਜੀ ਕੰਮ ਕਰਨ ਲੱਗੇ ਸੀ। ਉਸ ਤੋਂ ਬਾਅਦ ਗਮਾਡਾ ਆ ਕੇ ਰੋਕਦਾ ਹੈ ਕਿ ਇਸ ਜਗ੍ਹਾ ਉੱਤੇ ਇਹ ਨਾ ਪਾਇਆ ਜਾਵੇ, ਤੋੜਨਾ ਇਸ ਨੂੰ। ਤਾਂ ਮਸ਼ੀਨ ਵੀ, JCB machine ਵੀ ਦਿਖਾ ਦਿੰਦੇ ਹਾਂ ਕਿ ਉਸ ਪਾਸੇ JCB machine ਤੇ ਨਾਲ ਇਹਨਾਂ ਦੇ ਅਧਿਕਾਰੀ ਪਹੁੰਚ ਚੁੱਕੇ ਨੇ। ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਅਸਲ ਮਾਮਲਾ ਹੈ ਕੀ ਹੈ, ਕਿਉਂ ਇਸ ਨੂੰ ਤੋੜ ਦਿੱਤਾ ਜਾ ਰਿਹਾ ਹੈ। ਦੂਜੇ ਪਾਸੇ ਅਸਲ ਮਾਮਲਾ ਸਾਰਾ ਸਮਝਾਂਗੇ। ਤੁਸੀਂ ਦੇਖੋ ਸਾਹਮਣੇ ਜੇ ਆਪਾਂ ਦਿਖਾਈਏ JCB machine ਹੈ ਤੇ ਨਾਲ ਦੀ ਨਾਲ ਗਮਾਡਾ ਦੇ ਅਧਿਕਾਰੀਆਂ ਦੀ ਗੱਡੀ ਪਹੁੰਚੀ ਹੋਈ ਹੈ। ਤਾਂ ਇਸ ਜਗ੍ਹਾ ਉੱਤੇ ਉਹਨਾਂ ਦੇ ਮੁਲਾਜ਼ਮ ਵੀ ਪਹੁੰਚੇ ਹੋਏ ਨੇ ਤੇ ਜਿਨ੍ਹਾਂ ਦੇ ਜ਼ਮੀਨ ਹੈ ਕਿਸਾਨਾਂ ਦੀ, ਉਹਨਾਂ ਨਾਲ ਗੱਲਬਾਤ ਕਰਾਂਗੇ, ਆਖਰ ਗਮਾਡਾ ਦੇ ਨਾਲ ਕਿਉਂ ਪੇਚਾ ਫਸਿਆ ਹੋਇਆ, ਕਿਉਂ ਇਹਨਾਂ ਦੇ ਨਾਲ ਸਹਿਮਤੀ ਕਿਉਂ ਨਹੀਂ ਬਣ ਰਹੀ, ਤਾਂ ਕਿਹੜੀ ਕਾਰਵਾਈ ਇਹ ਕਰਨ ਲੱਗੇ ਨੇ। ਤਾਂ ਜਿਹੜਾ ਮਾਮਲਾ ਹੈ ਜੀ, ਕੀ ਮਾਮਲਾ ਹੈ? ਗਮਾਡਾ ਵਾਲੇ ਤੁਹਾਡੇ ਕੋਲ ਪਹੁੰਚੇ ਨੇ, ਤਾਂ ਅਸਲ ਕਾਰਨ ਕੀ ਹੈ, ਕਿਉਂ ਬਾਰ-ਬਾਰ ਵਿਵਾਦ ਛਿੜਦਾ ਜਾ ਰਿਹਾ? ਕਿਉਂਕਿ ਪਹਿਲਾਂ ਵੀ ਗਮਾਡਾ ਵਾਲੇ 4-5 ਦਿਨ ਪਹਿਲਾਂ ਵੀ ਆਏ ਸੀ ਇਸ ਜਗ੍ਹਾ ਉੱਤੇ।
ਹਾਂਜੀ, ਆ ਪਹਿਲਾਂ ਜ਼ਮੀਨ ਆਪਣੀ ਜੀ ਸਿਰੇ ਉਹ ਰਾਸਤੇ ਨਾਲ ਲੱਗਦੀ ਸੀ, ਪਹਿਲਾਂ ਰਸਤਾ ਸੀ ਉੱਧਰ।
ਹਾਂਜੀ।
ਤੇ ਇੱਧਰ ਐਕਵਾਇਰ ਹੋ ਗਈ ਸੀ ਅੱਧੀ ਜ਼ਮੀਨ ਵਿੱਚ। ਤੇ ਹੁਣ ਇਹਨਾਂ ਨੇ ਮੈਕਸ ਵਾਲਿਆਂ ਨੂੰ ਦੇਤੀ ਹੋਣੀ ਜੀ ਆਪਣੀ ਜ਼ਮੀਨ। ਤੇ ਉਹ ਆਪਣਾ ਕਬਜ਼ਾ ਲੈਣ ਆ ਗਏ ਨੇ। ਤੇ ਸਾਡੇ ਲਈ ਹੁਣ ਰਸਤਾ ਰਿਹਾ ਨਹੀਂ ਹੈ। ਤੇ ਅਸੀਂ ਤਾਂ ਬਸ ਉਹੀ ਮੰਗ ਕਰ ਰਹੇ ਹਾਂ ਕਿ ਸਾਨੂੰ ਰਸਤਾ ਦਿੱਤਾ ਜਾਵੇ, ਤਾਂ ਜੋ ਅਸੀਂ ਆਪਣੀ ਜ਼ਮੀਨ 'ਚ ਟਰੈਕਟਰ ਟਰੂਕਟਰ ਲੈ ਕੇ ਅੰਦਰ ਜਾ ਸਕੀਏ, ਕੁਛ ਵੀ ਆਪਣਾ ਕੰਮ ਕਰਨਾ ਹੈ। ਤਾਂ ਇਹਦੇ ਲਈ ਫਿਰੋਜ਼ਪੁਰ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ ਤੇ ਕੀ ਨਾਮ? ਫਿਰੋਜ਼ਪੁਰ ਹੈ। ਕੀ ਨਾਮ ਹੈ ਆਪਣਾ?
ਗੁਰਜੀਤ ਸਿੰਘ ਹੈ ਜੀ।
ਅੱਛਾ, ਕਿੰਨੀ ਜ਼ਮੀਨ ਹੈ ਤੁਹਾਡੀ ਜਿਹੜੀ ਇਸ ਪਾਸੇ ਐਕਵਾਇਰ ਨਹੀਂ ਹੋਈ ਅਜੇ ਤੱਕ?
ਮੁੱਲਾਂਪੁਰ ਦੇ ਏਰੀਆ 'ਚ ਆਉਂਦੀ ਹੈ ਜੀ ਆਪਣੀ ਜ਼ਮੀਨ, 67 ਮਰਲੇ ਜਗ੍ਹਾ ਹੈ ਜੀ ਆਪਣੀ ਇੱਧਰ।
ਅੱਛਾ।
ਹਾਂ, ਰਹੀ ਵੀ।
ਸਾਂਝਾ ਮੁਸ਼ਤਰਕਾ ਪਿਆ?
ਹਾਂਜੀ।
ਸਾਂਝਾ ਮੁਸ਼ਤਰਕਾ ਪਿਆ। ਹਾਂਜੀ। ਤੁਸੀਂ ਅੱਗੇ ਸੇਲ ਵੀ ਕੀਤੀ ਕਿਸੇ ਨੂੰ?
ਅਕਵਾਇਰ ਹੋਈ ਹੈ ਜੀ ਜਿਹੜੀ ਹਾਂਜੀ ਹਾਂਜੀ।
ਐਕਵਾਇਰ ਹੋਈ ਜਿਹੜੀ ਹੋਈ। ਬਾਕੀ ਜ਼ਮੀਨ ਬਚੀ ਹੋਈ ਹੈ।
ਹਾਂਜੀ।
ਤਾਂ ਫਿਰ ਮਸਲਾ ਕੀ ਹੈ ਹੁਣ? ਗਮਾਡਾ ਤਾਂ ਆਪਣੀ ਜ਼ਮੀਨ ਤੇ ਉੱਤੇ ਕਬਜ਼ਾ ਕਰਨ ਵਾਸਤੇ ਆ ਰਿਹਾ, ਫਿਰ ਤੁਹਾਡੇ ਨਾਲ ਕੀ ਚੱਕਰ ਹੈ?
ਸਾਨੂੰ ਜੀ ਰਸਤਾ ਨਹੀਂ ਬਚ ਰਿਹਾ ਜੀ, ਵਿੱਚ ਰਸਤਾ ਹੈ ਹੀ ਨਹੀਂ ਸਾਡੇ ਖਾਤਰ ਜੀ। ਹੁਣ ਆਹ ਇੱਧਰ ਕਹਿ ਰਹੇ ਕਬਜ਼ਾ ਲੈਣਾ ਜੀ ਇੱਧਰ ਮੋਟਰ ਦੇ ਨਾਲ ਨਾਲ ਆਪਣਾ, ਤੇ ਇਹਨਾਂ ਨੇ ਆਪਣੀ ਕੰਧ ਵਗੈਰਾ ਕਰ ਲੈਣੀ ਹੈ ਇਹਨਾਂ ਨੇ ਤਾਂ, ਤੇ ਫਿਰ ਇੱਧਰ ਆਪਣਾ ਰਸਤਾ ਕਿੱਥੋਂ ਆਏਗਾ ਜੀ? ਉਹ ਸਾਨੂੰ ਦੱਸਣ ਵੀ ਅਸੀਂ ਕਿੱਥੋਂ ਆਈਏ ਜੀ। ਇੱਧਰ ਆਪਣਾ ਪਿੰਡ ਤੋਂ ਆਣਾ ਜੀ ਆਪਾਂ ਨੇ, ਇੱਧਰ ਵਾਹੀ ਵੀ ਕਰਨੀ ਆਪਾਂ ਨੇ, ਉਹ ਕਿੱਥੇ ਨੂੰ ਆਈਏ ਅਸੀਂ, ਉਹ ਦੱਸਣਾ।
ਬਾਈ ਜੀ, ਕਿਵੇਂ ਦੇਖਦੇ ਹੋ ਕਿ ਜਿਸ ਤਰੀਕੇ ਨਾਲ ਗਮਾਡਾ ਨਾਲ ਹਮੇਸ਼ਾ ਕਿਸਾਨਾਂ ਦੇ ਨਾਲ ਵਿਵਾਦ ਹੁੰਦਾ ਸ਼ੁਰੂ ਦੇਖਿਆ ਸੀ, ਬਾਰ-ਬਾਰ ਮਸ਼ੀਨਾਂ ਆਉਂਦੀਆਂ ਨੇ, ਫਿਰ ਮੋੜ ਤੇ ਜਾਂਦੀਆਂ ਨੇ, ਕਦੀ ਮਸ਼ੀਨਾਂ ਹੀ ਭੰਨੀਆਂ ਗਈਆਂ ਨੇ, ਕਈ ਵਾਰ ਫੋਰਸ ਵੀ ਕਾਫੀ ਝੜਪ ਹੋਈ ਹੈ, ਤਾਂ ਇਹ ਜਿਹੜਾ ਮਾਮਲਾ ਹੈ, ਇਹ ਕਹਿ ਰਹੇ ਕਿ ਅਸੀਂ ਤਾਂ ਆਪਣੀ ਜ਼ਮੀਨ ਦੇ ਉੱਤੇ, ਗਮਾਡਾ ਕਹਿ ਰਿਹਾ ਕਿ ਆਪਣੀ ਜ਼ਮੀਨ ਦੇ ਉੱਤੇ ਉਸ ਨੂੰ ਕਵਰ ਕਰਨ ਵਾਸਤੇ ਆ ਰਹੇ ਹਾਂ, ਕਿ ਦੂਜੇ ਨਾਲ ਸਾਡਾ ਰੌਲਾ ਕੋਈ ਨਹੀਂ।
ਸਾਡੀ ਮੰਗ ਹੈ ਜੀ ਰਸਤੇ ਦੀ ਹੈ ਮੇਨ ਤਾਂ, ਵੀ ਸਾਨੂੰ ਲੰਘਣੇ ਨੂੰ ਚਾਹੀਦਾ ਜੀ। ਅਗਲਾ ਲੋਕ ਹੋਰ ਕੇ ਖੇਤ ਮਨ ਤਾਂ ਆ ਨਹੀਂ ਸਕਦੇ ਜੀ, ਕੋਈ ਨਹੀਂ ਟੱਪਣ ਦਊਗਾ। ਕੱਲ੍ਹ ਨੂੰ ਫਸਲ ਲਾਤੀ ਉਹਨਾਂ ਨੇ ਜੀ।
ਪਹਿਲਾ ਰਸਤਾ ਹੈ ਸੀ ਇੱਥੇ?
ਪਹਿਲਾਂ ਹੈ ਤਾਂ ਜੀ, ਜਦੋਂ ਪਹਿਲਾਂ ਜ਼ਮੀਨ ਤੀ।
ਫਿਰ ਉਹ ਰਸਤਾ ਕਿੱਥੇ ਹੈ?
ਉਹ ਜ਼ਮਾਨਾ ਉਹ ਕਵਾਇਰ ਹੋ ਗਈ ਜੀ ਵਿੱਚ।
ਅੱਛਾ, ਐਕਵਾਇਰ ਦੇ ਵਿੱਚ ਹੀ ਕਰ ਲਿਆ ਕਵਰ ਇਹਨਾਂ ਨੇ।
ਹਾਂਜੀ ਹਾਂਜੀ।
ਉਹਦਾ ਕੋਈ ਪੈਸਾ ਨਹੀਂ, ਸਾਨੂੰ ਕੁਝ ਨਹੀਂ ਦਿਆ ਵਾ ਜੀ ਹਾਂਜੀ, ਉਹ ਇਹਨਾਂ ਨੇ ਆਪਣਾ ਅਕਵਾਇਰ ਕਰ ਲਿਆ ਸੀ ਪਹਿਲਾਂ।
ਰਸਤੇ ਦਾ। ਤੁਹਾਡੇ ਕੱਲਿਆਂ ਦੀ ਜ਼ਮੀਨ ਪਈ ਹੈ ਇਸ ਪਾਸੇ ਜਾਂ ਕਿਸੇ ਹੋਰ ਦੀ?
ਨਹੀਂ, ਸਾਰੀ ਆਪਣੇ ਇਹ ਸਾਰੇ ਇਹਨਾਂ ਦੀ ਹੈ, ਆਪਣੇ ਉਹ ਖੜੇ ਨੇ ਜੀ ਅੱਗੇ, ਇਹਨਾਂ ਦੀ ਹੈ ਸਾਰੇ, ਮਤਲਬ ਜਿੰਨਾ ਆਹ ਨਾਲ ਲੱਗਦੀ ਸਾਰੀ ਜ਼ਮੀਨ ਜਿਹਨਾਂ
ਤੁਹਾਡੀ ਵੀ ਹੈ ਜੀ?
ਹਾਂਜੀ।
ਕਿੰਨੀ ਜ਼ਮੀਨ ਹੈ?
ਸਾਡੀ ਸੀ ਜੀ, ਇਹਨਾਂ ਨੇ ਮੇਰੇ ਖਿਆਲ ਕਿੰਨੀ ਰਿਕਵਾਇਰ ਹੋਈ ਸੀ, 14 ਵਿੱਘੇ ਦੋ ਵਿਸਵੇ ਰਿਕਵਾਇਰ ਕਰ ਲਈ।
ਤੁਹਾਡੀ ਕਿੰਨੀ ਹੈ ਹੁਣ ਇੱਥੇ?
ਬਾਕੀ ਕਿੰਨੀ ਬਚੀ?
ਸਵਾ ਕਿੱਲਾ ਬਚਿਆ।
ਸਵਾ ਕਿੱਲਾ ਬਚਿਆ। ਤੁਹਾਡੀ ਜੀ?
ਮੇਰਾ ਕਿੱਲਾ ਹੈ ਜੀ।
ਕਿੱਲਾ ਹੈ।
ਇੱਕ ਕਿੱਲਾ ਵਾਹਣ।
ਅੱਛਾ, ਜੇ ਇਹ ਆਪਣੀ ਜ਼ਮੀਨ ਦੇ ਉੱਤੇ ਇਹ ਕਬਜ਼ਾ ਕਰਦੇ ਨੇ, ਆਪਣੀ ਜ਼ਮੀਨ ਨੂੰ ਕਵਰ ਕਰਦੇ ਨੇ, ਤਾਂ ਤੁਹਾਨੂੰ ਕੀ ਨੁਕਸਾਨ ਹੋਏਗਾ?
ਸਾਨੂੰ ਕੋਈ ਇਤਰਾਜ਼ ਨਹੀਂ ਹੈ ਜੀ। ਗੱਲ ਸੁਣੋ, ਜਦੋਂ ਤਾਈਂ ਰਾਹ ਨਹੀਂ ਹੈ, ਇਹ ਤਾਂ ਨਿੱਤ ਦਾ ਕਲੇਸ਼ ਹੋਊਗਾ ਨਾ। ਜੇ ਉਹਨਾਂ ਨੇ ਕੰਧ ਕਰ ਲੈਣੀ, ਜਿਹਨੂੰ ਵੀ ਦੇਤੀ ਇਹਨਾਂ ਨੇ, ਤੇ ਅਸੀਂ ਆਉਣਾ ਕਿੱਥੋਂ ਹੈ? ਕੱਖ ਕੰਡਾ ਵੀ ਕਰਨਾ, ਕੋਈ ਟਰੈਕਟਰ, ਫਿਰ ਅਸੀਂ ਤਾਂ ਰੋਜ਼ ਲੜਾਂਗੇ, ਲੜਾਈ ਹੋਊਗੀ ਇਹ।
ਦੱਸਿਆ ਇਹ ਵੀ ਜਾ ਰਿਹਾ ਕਿ ਜਿਹੜਾ ਤੁਸੀਂ ਕਮਰਾ ਪਾ ਰਹੇ ਹੋ, ਇਹ ਵੀ ਇਤਰਾਜ਼ ਹੈ ਕਿੱਥੇ ਗਮਾਡਾ ਨੂੰ?
ਇਤਰਾਜ਼ ਉਹ ਕਹਿੰਦੇ ਸਾਡੀ ਜ਼ਮੀਨ ਹੈ, ਪਰ ਜੋ ਅਸੀਂ ਮਾਪਿਆ ਉਹ ਸਾਡੀ ਜ਼ਮੀਨ 'ਚ ਨਿਕਲਦਾ ਏ। ਜਿਹੜਾ ਇਹਨਾਂ ਦੀ 21 ਕਿੱਲੇ ਉਹ ਅਸੀਂ ਛੱਡ ਦਾਂਗੇ।
ਪਟਵਾਰੀ ਬੁਲਾਏ ਮੌਕੇ ਤੇ?
ਸਾਨੂੰ ਕਿਸੇ ਨੇ ਕੋਈ ਇਤਲਾਹ ਨਹੀਂ ਕੀਤੀ ਜੀ, ਸਾਡੇ ਤੋਂ ਬਿਨਾਂ ਪੁੱਛੇ ਕੋਈ ਨੋਟਿਸ ਨਹੀਂ ਹੋਇਆ, ਆਪਣੇ ਆਪ ਕੰਧ ਟੱਪ ਕੇ ਆ ਕੇ ਉਹਨੂੰ ਬੁਰਜੀ ਲਾ ਗਏ।
ਅੱਛਾ, ਆਪਣੇ ਆਪ ਹੀ?
ਹਾਂਜੀ, ਕੋਈ ਨੋਟਿਸ ਨਹੀਂ ਕੀਤਾ, ਕੋਈ ਸਾਡੇ ਗੁਆਂਢੀਆਂ ਤੋਂ ਸਾਈਨ ਨਹੀਂ ਕਰਾਏ, ਕੋਈ ਇਤਲਾਹ ਨਹੀਂ ਹੋਈ ਸਾਨੂੰ।
ਜਿਹੜੇ ਚਾਰੇ ਪਾਸੇ ਨਾ ਜ਼ਮੀਨ ਲੱਗਦੀ ਹੈ, ਕਿਸੇ ਨੂੰ ਕੋਈ ਇਤਲਾਹ ਨਹੀਂ?
ਕਿਸੇ ਨੂੰ ਕੋਈ ਇਤਲਾਹ ਨਹੀਂ ਹੈ। ਕੋਈ ਸਾਈਨ ਦਿਖਾ ਦਿਓ ਜਾਂ ਕੋਈ ਜੋ ਪ੍ਰੋਸੀਜਰ ਹੁੰਦਾ ਉਹਨੂੰ ਤਾਂ ਅਡਾਪਟ ਕਰੋ। ਜੇ ਉਹ ਅਡਾਪਟ ਕਰਨਗੇ ਫਿਰ ਤਾਂ ਅਸੀਂ ਮੰਨਾਂਗੇ।
ਬਿਲਕੁਲ।
ਠੀਕ ਹੈ, ਇਹ ਤਾਂ ਧੱਕਾ ਕਰ ਰਿਹਾ, ਬਦਮਾਸ਼ੀ ਹੈ ਜੀ। ਜੇ ਕਿਸੇ ਮੈਕਸ ਨੇ ਪੈਸੇ ਦੇ ਤੇ ਤਾਂ ਉਹਨਾਂ ਦੇ ਇਹ, ਜੇ ਕਿੱਦਣ ਅਸੀਂ ਦੇ ਦਾਂਗੇ ਫਿਰ ਸਾਡੇ ਆ।
ਤਾਂ ਬਿਲਕੁਲ, ਤੇ ਨਾਲ ਦੀ ਨਾਲ ਪਿੰਡ ਦੇ ਹੋਰ ਵੀ ਨੇ। ਬਾਈ, ਤੁਹਾਡੀ ਵੀ ਹੈ ਜ਼ਮੀਨ ਇੱਧਰ?
ਆਹੀ ਮੁੰਡਾ।
ਅੱਛਾ, ਤਾਂ ਇਹਨਾਂ ਦੀ ਹੈ। ਗਮਾਡਾ ਵਾਲੇ ਕਿਹੜੇ ਬਾਈ ਤੁਸੀਂ ਹੋ ਜੀ? ਕਿੱਥੇ ਪਰਮਿੰਦਰ ਨੂੰ ਵੀ ਬੁਲਾ ਲਓ, ਤੁਸੀਂ ਵੀ ਦੱਸ ਦਿਓ, ਤੁਸੀਂ ਕੀ ਹੋ ਗਮਾਡਾ ਦੇ ਵਿੱਚ?
ਹਾਂਜੀ ਹਾਂਜੀ।
ਕੀ ਹੈ ਤੁਹਾਡਾ, ਕੀ ਉਹਦਾ ਕੀ ਹੈ?
ਸਾਡਾ ਪਟਵਾਰੀ ਹੈ ਜੀ ਮੈਂ ਉੱਥੇ।
ਪਟਵਾਰੀ ਸਾਹਿਬ, ਇਹ ਕਹਿ ਰਹੇ ਨੇ ਕਿ ਸਾਡੀ ਜ਼ਮੀਨ ਦੇ ਵਿੱਚ ਤੁਸੀਂ ਆਣ ਕੇ ਜ਼ਬਰਦਸਤੀ ਬੁਰਜੀ ਲਾ ਗਏ, ਇਹਨਾਂ ਨੂੰ ਇਤਲਾਹ ਕੋਈ ਨਹੀਂ ਦਿੱਤੀ, ਕਾਰਨ?
ਨਹੀਂ ਨਹੀਂ, ਇਹ ਤਾਂ ਦੇਖੋ, ਇਹ ਉਰੀ ਤੇ ਉਸ ਸਮੇਂ ਵੀ ਅਸੀਂ ਤਾਂ ਜੀ ਆਪਣੀ ਜ਼ਮੀਨ ਜਿੱਥੇ ਸਾਡੀ ਅਕਵਾਇਰ ਹੋਈ ਆ, ਅਸੀਂ ਤਾਂ ਸਿਰਫ ਉੱਥੇ ਨਿਸ਼ਾਨਦੇਹੀ ਆਪਣੀ ਕਰੀ ਆ ਜੀ, ਜਿਹੜੀ ਸਾਡੀ ਜ਼ਮੀਨ ਅਕਵਾਇਰ ਹੋ ਗਈ।
ਰਾਸਤਾ ਕਿੱਥੇ ਦੋਗੇ ਇਹਨਾਂ ਨੂੰ ਹੁਣ? ਰਸਤਾ ਇਹ ਕਹਿੰਦੇ ਸਾਡੇ ਖੇਤਾਂ ਨੂੰ ਜਾਣ ਤੇ ਰਸਤਾ ਹੀ ਨਹੀਂ, ਤੁਸੀਂ ਰਸਤਾ ਵੀ ਕਵਰ ਕਰ ਲਿਆ ਨਾਲੇ।
ਤਾਂ ਦੇਖੋ, ਇਹ ਆਪਣਾ ਵੱਡੇ ਅਫਸਰਾਂ ਨੇ ਫੈਸਲਾ ਲੈਣਾ ਇਹਦੇ ਬਾਰੇ, ਵੀ ਇਹਨੂੰ ਰਸਤਾ ਛੱਡਣਾ ਹੈ ਜਾਂ ਕਿਵੇਂ ਕਰਨਾ।
ਤੁਸੀਂ ਬੜੇ ਅਫਸਰਾਂ ਧਿਆਨ 'ਚ ਨਹੀਂ ਲਿਆਏ ਕਿ ਇੱਥੇ ਤਾਂ ਬੰਦੇ ਇਤਰਾਜ਼ ਕਰ ਰਹੇ?
ਲੈ ਵੀ ਸਾਰਿਆਂ ਨੂੰ ਦੱਸਿਆ ਬਾਈ ਜੀ, ਇਹਨਾਂ ਨੂੰ ਕਿਹਾ ਤਾਂ ਵੀ ਉਹਨਾਂ ਨਾਲ ਆ ਕੇ ਮੀਟਿੰਗ ਕਰ ਲਓ।
ਤੇ ਫਿਰ ਤੁਸੀਂ ਮਸ਼ੀਨਾਂ ਲੈ ਕੇ ਪਹੁੰਚ ਗਏ?
ਮਸ਼ੀਨਾਂ ਦਾ ਜੀ ਦੇਖੋ, ਜਿਹੜੇ ਸਾਡੀ ਐਕਵਾਇਰ ਆ, ਅਸੀਂ ਤਾਂ ਉਸ 'ਚ ਤਾਂ ਆਪਣਾ ਕੰਮ ਕਰਨਾ ਹੀ ਹੈ ਜੀ।
ਨਹੀਂ, ਫਿਰ ਰਾਸਤਾ ਤਾਂ ਕਿਸਾਨ ਨੂੰ ਚਾਹੀਦਾ ਨਾ, ਉਹਨਾਂ ਦੂਜੇ ਬੰਦਿਆਂ ਨੇ ਕਿੱਥੇ ਜਾਣਾ ਆਪਣਾ ਟਰੈਕਟਰ ਲੈ ਕੇ, ਕੋਈ ਵਹੀਕਲ ਵੀ ਲੈ ਕੇ ਜਾਣਾ, ਕੋਈ ਕੱਖ ਕੰਡਾ ਵੀ ਲੈ ਕੇ ਆਉਣਾ, ਕਿਵੇਂ ਲੈ ਕੇ ਆਏਗਾ ਤੁਸੀਂ ਦੱਸੋ? ਤੁਸੀਂ ਤਾਂ ਮੈਕਸ ਨੂੰ ਦੇ ਦੇਣਾ, ਮੈਕਸ ਤੋਂ ਬਾਅਦ ਇਹ ਦੁਬਾਰਾ ਹੋ ਗਏ, ਦੁਬਾਰਾ ਤੋਂ ਬਾਅਦ ਫਿਰ ਕਿਸਾਨਾਂ ਦਾ ਕਿੱਥੇ ਜਾਣਗੇ ਦੱਸੋ ਮੈਨੂੰ।
ਬਿਲਕੁਲ ਬਿਲਕੁਲ। ਇਹ ਤਾਂ ਜੀ ਇਹਨਾਂ ਨੂੰ ਕਿਹਾ ਜੀ ਆ ਜਾਓ, ਉੱਥੇ ਬੈਠ ਕੇ ਅਫਸਰਾਂ ਨਾਲ ਮੀਟਿੰਗ ਕਰਵਾ ਦਿੰਦੇ ਜੀ ਇਹਨਾਂ ਦੀ, ਜਿਵੇਂ ਸਾਨੂੰ ਅਫਸਰ ਕਹਿਣਗੇ ਜੀ ਉਹਨਾਂ ਨਾਲ ਹੋ ਜਾਊਗਾ ਜੀ ਹੱਲ।
ਇਹ ਕਮਰੇ ਦਾ ਕੀ ਇਤਰਾਜ਼ ਤੁਹਾਨੂੰ, ਹਾਰੇ ਜਿਹੜੀ ਚਾਦਰਾਂ ਪਾਈਆਂ?
ਕਮਰਾ ਦੀ ਜਿਹੜਾ ਸਾਡੀ ਸੀ ਬੁਰਜੀ ਲਾਈ ਆ, ਉਹ ਸਾਡੀ ਮਤਲਬ ਜ਼ਮੀਨ ਦੇ ਅੰਦਰ ਕਮਰਾ ਪੈ ਰਿਹਾ ਜੀ ਇਹ। ਇਹ ਸਾਡੀ ਐਕਵਾਇਰ ਹੈ ਜੀ।
ਅੰਦਰ ਪੈ ਰਿਹਾ, ਤੁਹਾਡੀ ਜ਼ਮੀਨ 'ਤੇ ਪੈ ਰਿਹਾ।
ਹਾਂਜੀ।
ਪਟਵਾਰੀ ਤਹਿਸੀਲਦਾਰਾਂ ਨੇ ਕੀ ਕਿਹਾ?
ਪਟਵਾਰੀ ਤਹਿਸੀਲਦਾਰ ਤਾਂ ਜੀ ਅੱਜ ਬੁਲਾਏ ਨਹੀਂ, ਮੌਕੇ ਤੇ ਕਾਨੂੰਗੋ ਸਾਹਿਬ ਆਏ ਨੇ ਜੀ, ਇਹਨਾਂ ਨੇ ਇਹਨੂੰ ਕਿਹਾ ਵੀ ਤਸੱਲੀ ਕਰਾ ਦਿਓ ਜੀ ਸਾਡੀ ਰੈਵਨਿਊ ਵਿਭਾਗ ਤੋਂ।
ਨਹੀਂ, ਅੱਛਾ, ਨਹੀਂ ਤੁਸੀਂ ਇਹਨਾਂ ਨੂੰ ਜਿਹੜਾ ਕੋਈ ਨੋਟਿਸ ਵਗੈਰਾ ਜਾਂ ਕੋਈ ਇਤਲਾਹ ਭੇਜੀ ਹੈ ਕਿ ਭਾਈ ਅਸੀਂ ਚਾਰੇ ਪਾਸੇ ਜਿਹੜੇ ਕਿਸਾਨਾਂ ਦੀ ਜ਼ਮੀਨ ਲੱਗਦੀ ਹੈ ਕਿ ਉਹਨਾਂ ਜ਼ਮੀਨਾਂ ਦੇ ਮਾਲਕਾਂ ਨੂੰ ਇਤਲਾਹ ਦਿੱਤੀ ਹੋਵੇ ਕਿ ਭਾਈ ਅਸੀਂ ਨਿਸ਼ਾਨਦੇਹੀ ਕਰਾਉਣ ਲੱਗੇ
ਨਹੀਂ, ਅਸੀਂ ਆਏ ਸੀਗੇ ਜੀ,
ਕੋਈ ਇਤਰਾਜ਼ ਨਹੀਂ ਹੋਈ।
ਹਾਂ?
ਅਸੀਂ ਆਏ ਸੀਗੇ ਜੀ ਉਰੇ, ਤੇ ਇਹਨਾਂ ਨੇ ਸਾਨੂੰ ਆ ਕੇ ਕਿਹਾ ਵੀ ਸਾਨੂੰ ਇਤਲਾਹ ਕਰੋ ਵੀ ਸਾਡੀ ਰੈਵਨਿਊ ਤੋਂ ਵਿਭਾਗ ਤੋਂ ਤਹਿਸੀਲ, ਅਸੀਂ ਉਹਨਾਂ ਤੋਂ ਬੁਲਾਏ ਜੀ ਅੱਜ ਫਿਰ ਇਹਨੇ ਤਸੱਲੀ ਕਰਾਉਣ ਵਾਸਤੇ।
ਹਾਂਜੀ। ਹਾਂ। ਤਾਂ ਮੈਂ ਪਟਵਾਰੀ ਸਾਹਿਬ ਤੁਸੀਂ ਵੀ ਆ ਜਾਓ, ਖੜੇ ਹੋ ਜਾਓ ਮਾੜਾ ਜਿਹਾ, ਹੁਣ ਇੱਕ ਵਾਰ ਤੁਹਾਡੇ ਨਾਲ ਵੀ ਗੱਲ ਕਰ ਲਈਏ। ਇਹ ਮਾਮਲਾ ਹੈ ਕੀ ਹੈ? ਕਿਸਾਨ ਕਹਿ ਰਹੇ ਕਿ ਸਾਨੂੰ ਰਾਸਤਾ ਕੋਈ ਨਹੀਂ, ਦੂਜੇ ਪਾਸੇ ਇਹ ਕਹਿ ਰਹੇ ਕਿ ਸਾਡਾ ਜਿਹੜਾ ਕਮਰਾ ਅਸੀਂ ਬਣਾ ਰਹੇ ਹਾਂ ਉਹਦੇ ਵਿੱਚ ਤੁਸੀਂ ਇਹ ਕਹਿ ਰਹੇ ਕਿ ਇਹਨਾਂ ਦੀ ਗਮਾਡਾ ਵਾਲੀ ਜ਼ਮੀਨ ਹੈ।
ਸਾਨੂੰ ਗਮਾਡਾ ਵੱਲੋਂ ਡੇਟ ਫਿਕਸ ਹੋ ਕੇ ਆਈ ਜੀ ਨਿਸ਼ਾਨਦੇਹੀ ਬਾਰੇ।
ਹਾਂ।
ਇਹਦੇ ਬਾਰੇ ਅਸੀਂ ਥਰੂ ਪ੍ਰੋਪਰ ਚੈਨਲ ਜਿਹੜਾ ਹੈਗਾ ਇਤਲਾਹ ਵਗੈਰਾ ਕਰਨ ਦਾ ਇਹਨਾਂ ਨੂੰ ਪਹਿਲਾਂ ਕਿਹਾ ਸੀਗਾ। ਕੱਲ੍ਹ ਇਹਨਾਂ ਦਾ ਪਰਮਿੰਦਰ ਪਟਵਾਰੀ ਆਇਆ ਸੀਗਾ। ਹੁਣ ਅਸੀਂ ਆ ਕੇ ਬਾਈ ਜੀ ਉਹਨਾਂ ਨੂੰ ਮਸਲਾ ਪੁੱਛਿਆ ਵੀ ਕੀ ਮਸਲਾ ਤੁਹਾਡਾ। ਇਹ ਰਸਤੇ ਦਾ ਹੀ ਮਸਲਾ ਦੱਸ ਰਹੇ ਆ ਕਿ ਇਹਦਾ ਕੋਈ ਹੈਗਾ ਮੋਟਰ ਦਾ ਜਿਹੜਾ ਹੈਗਾ ਮੁਆਵਜ਼ਾ ਰਹਿੰਦਾ, ਉਹਦੀ ਗੱਲ ਕਰੀ ਇਹਨਾਂ ਨੇ। ਮੈਂ ਵੀ ਇਹ ਜਿਹੜਾ ਗਮਾਡਾ ਵਾਲਿਆਂ ਨੂੰ ਇਹ ਕਿਹਾ ਵੀ ਜੇ ਕੋਈ ਬੈਠ ਕੇ ਇਹਨਾਂ ਦਾ ਮਸਲਾ ਟੇਬਲ ਟਾਕ ਹੁੰਦੀ ਹੈ ਹੱਲ, ਉਹ ਕਰਾ ਦਿਓ।
ਹਾਂ,
ਨਿਸ਼ਾਨਦੇਹੀ ਦਾ ਮਸਲਾ ਘੱਟ ਲੱਗਦਾ ਇਹਨਾਂ ਦਾ, ਕਬਜ਼ਾ ਏ, ਕਬਜ਼ੇ ਵਾਲੀ ਗੱਲ ਹੈ, ਡਿਮਾਰਕੇਸ਼ਨ ਦਾ ਮਸਲਾ ਨਹੀਂ ਲੱਗਦਾ ਹੈਗਾ।
ਕਬਜ਼ੇ ਵਾਲੀ ਜ਼ਿਆਦਾ। ਅੱਛਾ।
ਹਾਂਜੀ, ਕਿਉਂਕਿ ਗਮਾਡਾ ਕਬਜ਼ਾ ਲੈਣਾ ਚਾਹੁੰਦਾ, ਡਿਮਾਰਕੇਸ਼ਨ ਨਾਲ ਇਹਦਾ ਮਸਲਾ ਨਹੀਂ ਲੱਗਦਾ।
ਦੱਸੋ ਪਟਵਾਰੀ ਸਾਹਿਬ, ਇਹ ਕਹਿੰਦੇ ਕਬਜ਼ਾ ਲੈਣ ਵਾਲੀ ਨੀਤ ਹੈ ਕਿ ਨਿਸ਼ਾਨਦੇਹੀ ਵਾਲੀ ਕੋਈ ਨੀਤ ਨਹੀਂ?
ਹਾਂਜੀ। ਨਹੀਂ, ਕਬਜ਼ਾ ਤਾਂ ਅਸੀਂ ਆਪਣਾ ਜਿਹੜੀ ਐਕੁਜੀਸ਼ਨ ਆ ਉਹਦੇ ਹੀ ਕਰਨਾ ਜੀ।
ਤੁਸੀਂ ਬੈਠ ਕੇ ਨਿਬੇੜ ਲਓ ਕੋਈ, ਬੈਠ ਕੇ ਇਹਨਾਂ ਨੂੰ ਪਟਵਾਰੀ ਤਹਿਸੀਲਦਾਰ ਨੂੰ ਕਾਨੂੰਗੋਆਂ ਨੂੰ ਕਹੋ ਕਿ ਮਿਣਤੀ ਕਰੋ ਸਾਡੀ ਜਿੱਥੇ ਜ਼ਮੀਨ ਬੈਠਦੀ ਹੈ, ਅਸੀਂ ਇਹਨਾਂ ਨੂੰ ਰਾਸਤਾ ਦਿਓ, ਕਿਉਂਕਿ ਰਾਸਤਾ ਇਹਨਾਂ ਦਾ ਹੈ ਸੀ, ਉਹ ਤੁਸੀਂ ਕਵਰ ਕਰ ਲਿਆ ਵਿੱਚ।
ਬਿਲਕੁਲ ਜੀ, ਉਹ ਤਾਂ ਐਕਵਾਇਰ ਹੋ ਗਈ ਰਸਤਾ ਤਾਂ ਇਹਨਾਂ ਦਾ। ਵੀ ਹੁਣ ਜੇ ਇਹਨਾਂ ਨੂੰ ਕਿਹਾ ਵੀ
ਉਹ ਕਹਿੰਦੇ ਪੈਸੇ ਵੀ ਨਹੀਂ ਮਿਲੇ ਐਕਵਾਇਰ ਦੇ ਸਾਨੂੰ ਰਸਤੇ ਦੇ।
ਨਹੀਂ, ਰਸਤਾ ਤਾਂ ਜਿਹਦੇ ਤੋਂ ਜੇ ਪੰਚਾਇਤ ਦੇ ਨਾਲ ਬੋਲਦਾ, ਪੰਚਾਇਤ ਨੂੰ ਮਿਲੂਗਾ ਤਾਂ।
ਪੰਚਾਇਤ ਦੇ ਨਾਂ ਸੀ, ਦਿੱਤਾ ਉਹਨਾਂ ਨੂੰ ਪੈਸਾ?
ਨਹੀਂ, ਉਹ ਤਾਂ ਜਮ੍ਹਾਂ ਹੋ ਗਿਆ ਹੋਊਗਾ ਜੀ ਕੋਰਟ 'ਚ, ਪੰਚਾਇਤ ਨੇ ਨਹੀਂ ਲਿਆ ਹੋਊਗਾ।
ਨਹੀਂ, ਹਜੇ ਤਾਂ ਹੀ ਨਹੀਂ ਮਿਲਿਆ।
ਫਿਰ ਰਾਸਤਾ ਨਹੀਂ, ਅਗਰ ਪੰਚਾਇਤ ਦਾ ਰਾਸਤਾ ਸੀ ਤਾਂ ਜਿਹੜੇ ਦੂਜੇ ਕਿਸਾਨਾਂ ਨੂੰ ਨਾ ਰਾਸਤਾ ਪੁੱਛ ਲਿਆ ਮੈਂ, ਕਿੱਥੋਂ ਦੋਗੇ ਤੁਸੀਂ ਹੁਣ?
ਉਹ ਤਾਂ ਜੀ ਦੇਖੋ, ਉਹ ਤਾਂ ਜੀ ਹੁਣ ਦੇਖੋ ਅਫਸਰ ਨਾਲ ਮਿਲਣੇ ਇਹ ਜਾ ਕੇ ਉਹਨਾਂ ਨੂੰ, ਜੇ ਉਹ ਕਹਿਣਗੇ ਵੀ ਅਸੀਂ ਇਹਨਾਂ ਨੂੰ ਰਸਤਾ ਦੇਣਾ ਤਾਂ ਲਾ ਦੇਣਗੇ ਜੀ
ਇਹ ਦੱਸ ਦਿਓ।
ਅਸੀਂ
ਰਸਤਾ।
ਕਬਜ਼ੇ ਦੀ ਨੀਤ ਸੀ ਅੱਜ?
2019 ਦੀ ਦਰਖਾਸਤ ਦਿੱਤੀ ਹੈ,
ਨਹੀਂ, ਕਬਜ਼ੇ ਦੀ ਨੀਤ ਕੋਈ ਨਹੀਂ ਜੀ, ਅਸੀਂ ਤਾਂ ਜੀ ਆਪਣੀ ਜ਼ਮੀਨ ਤੇ ਜਿਹੜੀ ਸਾਡੀ ਐਕਵਾਇਰ ਹੋਈ ਆ, ਅਸੀਂ ਤਾਂ ਉਹਦੇ 'ਚ ਆਪਣਾ ਕੋਈ ਬੁਰਜੀਆਂ ਲਾਈਆਂ ਜੀ,
ਹਾਂ।
ਉਹ ਤਾਂ ਕੋਈ
ਅੱਛਾ,
ਕਬਜ਼ਾ ਤਾਂ ਹਜੇ
ਨੋਟਿਸ ਦਿੱਤਾ ਜੀ?
ਕਬਜ਼ਾ।
ਕੋਈ ਨਹੀਂ ਕਰਿਆ।
ਇਹ ਜਿਹੜੀ ਤੁਸੀਂ ਬੁਰਜੀਆਂ ਲਾਈਆਂ, ਇਹ ਤੁਸੀਂ ਆਪਣੇ ਤੌਰ ਤੇ ਮਿਹਨਤੀ ਕਰੀ ਜਾਂ ਇਹਨਾਂ ਪਟਵਾਰੀਆਂ ਨੂੰ ਬੁਲਾਇਆ ਸੀ ਨਾਲ?
ਨਹੀਂ, ਅਸੀਂ ਆਪਣੇ ਵਿਭਾਗ ਵੱਲੋਂ ਕਰੀਏ।
ਅੱਛਾ, ਆਪਣੇ ਵਿਭਾਗ ਵੱਲੋਂ ਕੀਤੀ।
ਕੋਈ ਨੋਟਿਸ ਨਹੀਂ ਜੀ ਸਾਨੂੰ, ਕੋਈ ਇਤਲਾਹ ਨਹੀਂ ਹੋਈ।
ਹਾਂ, ਇਹ ਕਹਿੰਦੇ ਆਏ ਸੀ ਪਰਸੋਂ ਉੱਥੇ ਅਸੀਂ।
ਬੁਰਜੀਆਂ ਲਾਉਣ ਆਉਂਦੇ ਆ, ਨਹੀਂ ਆਏ, ਕੋਈ ਇਤਲਾਹ ਨਹੀਂ।
ਨਾ ਨਾ ਨਾ, ਕੋਈ ਨਹੀਂ ਕਿਸੇ ਨੇ
ਕੋਈ ਦਿਖਾ ਦਿਓ, ਕੋਈ ਸਾਈਨ ਹੋਏ ਹੋਣ, ਕੋਈ ਗੁਆਂਢੀ ਦੇ ਹੋਏ ਹੋਣ, ਕੋਈ ਪੰਚ ਦੇ ਹੋਏ ਹੋਣ, ਕੋਈ ਸਰਪੰਚ ਦੇ ਹੋਣ।
ਆਪਣੇ ਹੀ ਇਹਨਾਂ ਨੇ ਆਪ ਹੀ ਉੱਥੋਂ ਦੁਆਰ ਟੱਪ ਕੇ ਤਾਂ ਆਪ ਹੀ ਕਰੀ ਜਾਂਦੇ।
ਇਹ ਕਹਿੰਦੇ ਸਾਨੂੰ ਤਾਂ ਇਤਲਾਹ ਹੀ ਕੋਈ ਨਹੀਂ।
ਦੇਖੋ ਜੀ, ਇਹਨਾਂ ਨੂੰ ਚਲੋ ਆ ਗਏ ਸੀ ਜੀ ਇਹ ਮੌਕੇ ਤੇ, ਇਹ ਫਿਰ ਇਹ
ਪਹਿਲਾਂ ਤਾਂ ਨੋਟਿਸ ਬਣਦਾ ਦੇਣਾ ਨਾ ਕਿ ਹਾਂ ਭਾਈ ਅਸੀਂ ਆ ਰਹੇ ਹਾਂ।
ਜੇ ਤਾਂ ਅਸੀਂ ਇਹਨਾਂ ਨਾਲ ਕੋਈ ਧੱਕਾ ਕਰਿਆ, ਇਹ ਕਹਿਣ, ਅਸੀਂ ਤਾਂ ਸਿਰਫ ਆਪਣੀ ਜਿਹੜੀ ਸਾਡੀ ਐਕੁਜੀਸ਼ਨ ਹੈ ਉਹਦੀ ਅਸੀਂ ਬੁਰਜੀ ਲਾਈ ਹੈ, ਸਿਰਫ ਕਬਜ਼ਾ ਹਜੇ ਕੋਈ ਨਹੀਂ ਕਰਿਆ। ਜੇ ਇਹਨਾਂ ਨੂੰ ਕੋਈ ਪ੍ਰੋਬਲਮ ਹੈ ਤਾਂ ਆਪਣੀ ਵੀ ਇਹ ਜ਼ਮੀਨ ਜਿਹੜੀ ਬਾਕੀ ਬਚਦੀ ਹੈ ਉਹ ਕਰਾ ਸਕਦੇ ਨਿਸ਼ਾਨਦੇਹੀ।
ਪਰ ਅੱਜ ਜੇ ਕਿਤੇ ਨਾ ਮੌਕੇ ਤੇ ਹੁੰਦੇ, ਮੇਰੇ ਖਿਆਲ ਤੁਸੀਂ ਤਾਂ ਕਰ ਗਏ ਤੇ ਆਪਣਾ ਕੰਮ।
ਨਹੀਂ, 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 ਇਹ ਗੱਲ
ਗੇਟ ਟੱਪ ਕੇ ਆਏ ਆ ਜੀ, ਗੇਟ ਟੱਪਣਾ ਧੱਕਾ ਗਿਣਦੇ ਆ, ਕੀ ਗਿਣਦੇ ਆ?
ਗੇਟ ਟੱਪੇ ਸੀ?
ਨਹੀਂ ਨਹੀਂ, ਅਸੀਂ ਤਾਂ ਵੜੇ ਨਹੀਂ ਜੀ ਉੱਥੇ ਤਾਂ।
ਟੱਪ ਕੇ ਅੰਦਰ ਆਏ ਆ।
ਨਹੀਂ ਨਹੀਂ ਨਹੀਂ,
ਅੰਦਰ ਗੇਟ ਟੱਪ ਕੇ ਅੰਦਰ ਲਾ ਕੇ।
ਤੁਸੀਂ ਬੈਠ ਕੇ ਕਿਉਂ ਨਾ ਨਿਬੇੜਦੇ? ਬੈਠ ਕੇ ਨਿਬੇੜ ਦੋ ਜੋ ਵੀ ਹੈ ਤੁਹਾਡਾ।
ਅਸੀਂ ਮਨਾ ਕਦੋਂ ਕਰਦੇ ਆ ਜੀ? ਮੈਂ 2019 ਦੀ ਐਪਲੀਕੇਸ਼ਨ ਲਾਈ ਹੈ ਰਾਸਤੇ ਨੂੰ, ਅੱਜ ਤਾਈਂ ਨਹੀਂ ਆਈ।
ਅੱਛਾ।
ਇੱਕ ਵਾਰ ਕੰਧ ਹੋ ਗਈ ਜੀ, ਫਿਰ ਕਿਹਨੇ ਪੁੱਛਣਾ ਜੀ ਉਰੇ?
ਇਹ ਕੰਧ ਕੌਣ ਕਰਨ ਫਿਰ ਰਿਹਾ?
ਇਹ ਮੈਕਸ ਵਾਲਿਆਂ ਨੇ ਆ ਜਾਣਾ।
ਇਹ ਮੈਕਸ ਦੇ ਕਰਕੇ ਆ ਰਹੇ ਸਾਰੇ।
ਇੱਕ ਵਾਰ ਇੱਥੇ ਕਬਜ਼ਾ ਹੋ ਗਿਆ ਜੀ, ਉਹ ਤੋਂ ਬਾਅਦ 'ਚ ਕਿਹਨੇ ਸਾਨੂੰ ਪੁੱਛਣਾ ਜੀ ਉਰੇ ਆਣ ਕੇ?
ਸਾਡੇ ਤਾਂ ਨਿੱਤ ਦੀ ਲੜਾਈ ਗਲ ਪਾ ਰਹੇ ਆ।
ਮੋਟਰ ਦਾ ਸਾਨੂੰ ਅਜੇ ਤੱਕ ਐ ਨਹੀਂ ਦੱਸ ਰਹੇ ਜੇ। ਪਹਿਲਾਂ ਜਦ ਅਸੀਂ ਜਾ ਕੇ ਆਏ ਗਮਾਡਾ ਤੇ ਤਿੰਨ ਚਾਰ ਵਾਰ, ਤਾਂ ਕਹਿੰਦੇ ਵੀ ਆ ਮੋਟਰ ਬਾਹਰ ਹੈ, ਤੇ ਹੁਣ ਇਹ ਕਹਿ ਰਹੇ ਨੇ ਅੰਦਰ ਹੈ, ਤੁਹਾਡੀ ਪੈਸੇ ਬਣੇ ਹੋਏ। ਪਹਿਲਾਂ ਕਹਿੰਦੇ ਬਾਹਰ ਹੈ, ਉੱਥੇ ਜਾਂਦੇ। ਤਾਂ ਇਹ ਤਾਂ ਬਾਅਦ ਚ ਘੁੰਮਣ
ਕੇ ਕਰ ਲਓ ਪਟਵਾਰੀ ਸਾਹਿਬ, ਇਹਨਾਂ ਜ਼ਮੀਨਾਂ ਤਿਆਰ ਬੈਠੇ ਦੇਣ ਨੂੰ।
ਦੇਖੋ ਜੀ, ਇਹ ਤਾਂ ਹੁਣ ਸਰਕਾਰ ਲੈਵਲ ਦਾ ਕੰਮ ਆ, ਅਸੀਂ ਤਾਂ ਇਹ ਚ ਕਰ ਨਹੀਂ ਸਕਦੇ
ਕੁਛ। ਤੁਸੀਂ ਗੱਲ ਤਾਂ ਕਰੋ ਸੀਨੀਅਰ ਅਫਸਰ ਨਾਲ, ਕਿਉਂਕਿ ਜੇ ਦੁਬਾਰੇ ਹੋ ਗਈ ਅੱਗੇ, ਮੰਨ ਲਓ ਦੁਬਾਰ ਹੋ ਗਈ, ਇਹਨਾਂ ਜ਼ਮੀਨਾਂ ਦਾ ਰੇਟ ਬਹੁਤ ਘੱਟ ਜਾਣਾ ਜੀ।
ਬਿਲਕੁਲ ਜੀ।
ਤੇ ਕੀ ਅੱਗੇ ਤੁਸੀਂ ਦਓਗੇ ਧਿਆਨ ਚ ਅਫਸਰਾਂ ਦੇ?
ਅਫਸਰਾਂ ਦੇ ਧਿਆਨ ਚ ਲਿਆ ਦਾਂਗੇ ਜੀ ਵੀ ਜਿਹੜੇ ਦੀ ਬਾਕੀ ਜ਼ਮੀਨ ਪਈ ਹੈ ਵੀ
ਐਕਵਾਇਰ ਕਰਾਉਣ ਨੂੰ ਤਿਆਰ ਹੈ?
ਹਾਂ ਜੀ ਹਾਂ, ਸਾਨੂੰ
ਕੋਈ ਇਤਰਾਜ਼ ਤਾਂ ਨਹੀਂ?
ਨਾ ਨਾ, ਐਕਵਾਇਰ ਕੋਈ ਨਹੀਂ।
ਕਰ ਲੈਣ ਤਾਂ ਸਾਨੂੰ ਕੋਈ ਦਿੱਕਤ ਹੀ ਨਹੀਂ।
ਜਿਹੜੀ ਰਹਿ ਗਈ ਆਪਣਾ ਐਕਵਾਇਰ ਕਰ ਲੈਣ, ਸਾਰਾ ਜੱਬੇ ਨਿਬੇੜਨਾ।
ਬਸ
ਦੀਵਾਰ ਬਣਾਉਣ ਤੇ ਇਤਰਾਜ਼ ਹੈ ਤੇ ਦੂਜਾ ਰਾਸਤਾ।
ਇਹ ਤਾਂ ਸਾਨੂੰ ਰਾਸਤਾ ਦੇ ਦਿਓ, ਰਾਸਤਾ ਦੇ ਦਿਓ, ਸਾਨੂੰ ਕੋਈ ਦਿੱਕਤ ਨਹੀਂ।
ਜਾਂ ਐਕਵਾਇਰ ਕਰ ਲੈਣ।
ਆਪਣੀ ਜ਼ਮੀਨ 'ਚੋਂ ਜਿੰਨਾ ਮਰਜ਼ੀ ਜੋ ਮਰਜ਼ੀ ਕਰਨ, ਕਬਜ਼ਾ ਕਰਨ, ਕੰਧ ਕਰਨ, ਸਾਨੂੰ ਰਸਤਾ ਛੱਡ ਦੇਣ, ਅਸੀਂ ਆਪਣਾ ਇੱਧਰ ਆ ਜਾਈਏ ਜਾਂ ਫਿਰ ਐਕਵਾਇਰ ਕਰ ਲਵਣ, ਸਾਰੇ ਐਕਵਾਇਰ ਕਰ ਲਵਣ, ਸਾਡਾ ਰੌਲਾ ਹੀ ਖਤਮ।
ਰਹਿ ਗਈ, ਜ਼ਿਆਦਾ ਰਹਿ ਨਹੀਂ ਗਈ, 92 ਕਿੱਲੇ ਰਹਿ ਗਏ ਨੇ। ਕੋਈ ਹਿੱਸਾ ਇੱਧਰ ਚ ਛੱਡਤਾ, ਕੋਈ ਇੱਧਰ ਛੱਡਤਾ, ਉਹਦਾ ਕੋਈ ਮਜ਼ਾ ਤਾਂ ਹੈ ਨਹੀਂ ਨਾ। ਜ਼ਮੀਂਦਾਰ ਥੋੜ੍ਹੀ ਥੋੜ੍ਹੀ ਕਰਕੇ ਵੇਚੀ ਜਾਂਦਾ, ਨਾ ਉਹਦੇ ਪੱਲੇ ਪੈਂਦਾ, ਛੋਟੇ ਜ਼ਮੀਂਦਾਰ ਦਾ ਉਹਦੇ ਪੱਲੇ ਤਾਂ ਰਹਿ ਹੀ ਨਹੀਂ ਨਾ ਗਿਆ।
ਦੋਨੇ ਪਾਸੇ ਰਾਜੀ ਹੋ?
ਹਾਂ, ਰਾਜੀ।
ਪਟਵਾਰੀ ਸਾਹਿਬ ਦੋਨੇ ਪਾਸੇ ਰਾਜੀ ਹੈ, ਕਹਿੰਦਾ ਜਿਹੜਾ ਮਰਜ਼ੀ ਰਸਤਾ ਬਣਾ।
ਮੈਂ ਤਾਂ ਆਪ ਕਹਿ ਰਿਹਾ ਜੀ, ਸਾਡੇ ਨਾਲ ਸਹਿਮਤ ਹੈ ਜੀ।
ਸਹਿਮਤੀ ਹੈ ਵੀ ਤੁਸੀਂ ਕਿਉਂ ਇਹ ਕਰੋ,
ਵਾਹ ਕਰੋ ਫਿਰ ਗੱਲ
ਅਫਸਰਾਂ ਨਾਲ ਗੱਲ ਕਰ
ਲਓ, ਨਿਬੇੜ ਦਿਓ ਇਹਨਾਂ ਦਾ। ਕਿਸਾਨਾਂ ਨੂੰ ਪਰੇਸ਼ਾਨ ਲੱਗਦਾ, ਪਹਿਲੀ ਬਾਰਡਰਾਂ ਤੇ ਬੈਠੇ ਤਾਂ ਇਹ ਤਾਂ ਪਹਿਲੀ ਸਰਕਾਰਾਂ ਨਾਲ ਮੱਥਾ ਲਾ ਕੇ ਬੈਠੇ ਨੇ।
ਅਸੀਂ ਵੀ ਕਿਸਾਨ ਹੀ ਆ ਜੀ, ਅਸੀਂ ਕਿਸਾਨਾਂ ਨੂੰ ਥੋੜੀ ਤੰਗ ਕਰੋ।
ਤਾਂ ਲਗਾਤਾਰ ਜਿਹੜਾ ਇਸ ਜਗ੍ਹਾ ਉੱਤੇ ਗਮਾਡਾ ਦੇ ਨਾਲ ਕਿਸਾਨਾਂ ਦੀ ਮੀਟਿੰਗ ਹੋ ਰਹੀ ਹੈ, ਪਰ ਮਾਹੌਲ ਤਣਾਅਪੂਰਨ ਨਾ ਹੋਵੇ ਇਸ ਨੂੰ ਲੈ ਕੇ ਲਗਾਤਾਰ ਜਿਹੜੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਇੱਥੇ ਪਟਵਾਰੀ, ਕਾਨੂੰਗੋ ਸਾਰੇ ਪਹੁੰਚੇ ਹੋਏ ਨੇ। ਪਟਵਾਰੀ ਸਾਹਿਬ, ਇਹ ਕੀ ਹੈ ਮਾਮਲਾ ਕਿ ਜਿਹੜਾ ਇਹਨਾਂ ਦਾ ਨਾ ਕਿਉਂ ਮਾਮਲਾ ਕਿਉਂ ਉਲਝਿਆ ਹੋਇਆ? ਕਿਉਂਕਿ ਪਹਿਲਾਂ ਵੀ ਤੁਸੀਂ ਪਰਸੋਂ ਉੱਥੇ ਆਏ ਸੀ, ਅੱਜ ਫੇਰ ਤਾਂ ਇਹ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਰਾਸਤਾ ਦੇ ਦਿਓ ਕਿ ਅਸੀਂ ਜਾਣਾ ਕਿੱਥੇ ਜ਼ਮੀਨਾਂ 'ਚ ਆਪਣੀ।
ਅਸੀਂ ਰਸਤੇ ਬਾਰੇ ਪਹਿਲਾਂ ਵੀ ਸਾਲ ਪਹਿਲਾਂ ਵੀ ਲਿਖਿਆ ਸੀਗਾ, ਉੱਪਰ ਲਿਖ ਕੇ ਭੇਜਿਆ ਹੋਇਆ, ਕੋਈ ਰਿਪੋਰਟ ਨਹੀਂ ਹਜੇ ਆਈ, ਕਿਉਂਕਿ ਜਿਹੜੀ ਪਲੈਨਿੰਗ ਹੋਈ ਹੋਈ ਹੈ ਜੀ, ਇਹ ਹਸਪੀਟਲਾਂ ਵਾਸਤੇ ਹੋਈ ਹੋਈ ਹੈ। ਜਿੱਥੇ ਅਸੀਂ ਤਾਂ ਸਿਰਫ ਇਹ ਦੱਸਣ ਆਏ ਆ ਵੀ ਸਾਡੀ ਜਿਹੜੀ ਲੈਂਡ ਆ ਵੀ ਇਹ ਇੱਥੇ ਤੱਕ ਅਕਵਾਇਰ ਹੋਈ ਹੋਈ ਹੈ।
ਤੱਕ ਪਰ ਇਹ ਕਹਿ ਰਹੇ ਨੇ ਕਿਸਾਨ ਕਿ ਲੈਂਡ ਤਾਂ ਠੀਕ ਹੈ, ਤੁਸੀਂ ਆਪਣਾ ਕਬਜ਼ਾ ਕਰੋ, ਵਧੀਆ ਗੱਲ ਹੈ ਕਿ ਤੁਹਾਡੀ ਜ਼ਮੀਨ ਹੈ, ਪਰ ਜੇ ਕੱਲ੍ਹ ਨੂੰ ਮੈਕਸ ਵਾਲਿਆਂ ਨੇ ਇੱਥੇ ਦੀਵਾਰਾਂ ਹੀ ਕਰਤੀਆਂ, ਸਾਨੂੰ ਰਸਤਾ ਕਿਹੜਾ ਰਹਿਣਾ ਜੀ? ਉਹ ਤੋਂ ਬਾਅਦ ਫਿਰ ਤੁਹਾਡੇ ਨਾਲ ਇਹਨਾਂ ਦੀ ਪੇਚਾ ਫਸਿਆ ਰਹਿਣਾ, ਕੋਰਟਾਂ ਦੇ ਵਿੱਚ ਜਾਣਾ, ਕਿ ਹੁਣੇ ਤੁਸੀਂ ਨਾ ਰਸਤਾ ਕੱਟ ਕੇ ਦੇ ਦਿਓ ਕੋਈ 10 ਫੁੱਟ, 5 ਫੁੱਟ ਜੋ ਵੀ ਬਣਦਾ।
ਸਰ, ਅਸੀਂ ਅਫਸਰਾਂ ਨੂੰ ਬੁਲਾਇਆ ਜੀ ਉਰੇ ਮੌਕੇ ਪਰ ਜੀ, ਉਹ ਆ ਰਹੇ ਆ, 5-6 ਮਿੰਟ ਚ ਆ ਜਾਂਦੇ ਆ ਜੀ। ਫਿਰ ਜੋ ਕਹਿਣਗੇ, ਹੁਕਮ ਕਰਨਗੇ, ਉਹ ਕਰ ਦੇਂਗੇ।
ਮੋਟਰ ਦਾ ਕੀ ਮਸਲਾ ਉਲਝਿਆ ਹੋਇਆ ਇਹਨਾਂ ਦਾ ਜੀ?
ਮੋਟਰ ਦਾ ਜੀ ਹਾਫ ਪੋਰਸ਼ਨ ਆ ਰਿਹਾ ਵਿੱਚ ਜੀ।
ਅੱਛਾ ਜੀ।
ਹਾਂਜੀ।
ਉਹ ਕਹਿੰਦੇ ਪਹਿਲਾਂ ਕਹਿੰਦੇ ਜੀ ਬਾਹਰ ਹੈ, ਹੁਣ ਕਹਿੰਦੇ ਅੰਦਰ ਹੈ, ਕਾਫੀ ਰੌਲਾ ਪਿਆ।
ਉੱਥੇ ਦੇ ਜਦ ਪਲਾਨਮੈਂਟ ਮਿਲਾਉਂਗੇ, ਉਹਦੇ ਮੁਤਾਬਕ ਤਾਂ ਆਊਗਾ ਜੀ।
ਅੱਛਾ, ਕਿ ਉਹਨਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਹੜਾ ਉਹ ਸਾਹਮਣੇ ਕੋਠਾ ਪੈ ਰਿਹਾ ਹੈ, ਸਾਹਮਣੇ ਚਾਦਰਾਂ ਪੈ ਰਹੀਆਂ, ਕਿ ਉਹ ਵੀ ਕਹਿੰਦੇ ਕਿ ਗਮਾਡਾ ਵਾਲੇ ਆਪਣਾ ਕਹਿ ਰਹੇ ਨੇ ਕਿ ਸਾਡੀ ਜ਼ਮੀਨ 'ਚ ਪੈ ਰਿਹਾ ਇਹ।
ਨਿਸ਼ਾਨਦੇਹੀ ਦੇ ਮੁਤਾਬਕ ਤਾਂ ਜੀ ਗਮਾਡਾ ਦੀ ਜ਼ਮੀਨ 'ਚ ਹੈ।
ਇਤਲਾਹ ਦਿੱਤੀ ਸੀ ਕਿਸਾਨਾਂ ਨੂੰ, ਨਜ਼ਦੀਕ ਦੇ ਕਿਸਾਨਾਂ ਨੂੰ ਕਿ ਭਾਈ ਅਸੀਂ ਨਿਸ਼ਾਨਦੇਹੀ ਕਰਨ ਲੱਗੇ ਹਾਂ?
ਇਤਲਾਹ ਤਾਂ ਜੀ ਹਲਕਾ ਪਟਵਾਰੀ ਨੇ ਦੇਣੀ ਹੁੰਦੀ ਹੈ।
ਪਟਵਾਰੀ ਤਾਂ ਮਨਾ ਕਰਦਾ, ਕਹਿੰਦਾ ਸਾਨੂੰ ਤਾਂ ਸਰ ਰਿਪੋਰਟ ਦਿੱਤੀ ਸੀ, ਗਮਾਡਾ ਵਾਲੇ ਨੇ ਅੱਗੇ ਦੇਣੀ ਹੈ ਜੀ।
ਅਸੀਂ ਤਾਂ ਜੀ ਤਹਿਸੀਲਦਾਰ ਨੂੰ ਲਿਖਤਾ ਸੀਗਾ ਜੀ।
ਅੱਛਾ ਜੀ।
ਨਿਸ਼ਾਨਦੇਹੀ ਵਾਸਤੇ, ਉਹ ਅੱਗੇ ਜਿਨ੍ਹਾਂ ਨੂੰ ਲਿਖਣਾ ਜੀ ਉਹ ਉਹਨਾਂ ਨੇ।
ਪਰ ਇਹਨਾਂ ਨੂੰ ਕੋਈ ਇਤਲਾਹ ਨਹੀਂ ਜੀ ਆਈ।
ਇਹਦੇ ਬਾਰੇ ਮੈਨੂੰ ਨਹੀਂ।
ਇਹ ਤਾਂ ਗਲਤ ਹੋ ਰਿਹਾ ਨਾ ਫਿਰ।
ਹਲਕਾ ਪਟਵਾਰੀ ਦਾ।
ਗਮਾਡਾ ਤਹਿਸੀਲਦਾਰ ਸਾਹਿਬ ਪਹੁੰਚ ਚੁੱਕੇ ਨੇ, ਕਿਉਂਕਿ ਮਾਮਲਾ ਥੋੜਾ ਉਲਝ ਗਿਆ ਸੀ, ਇਸ ਨੂੰ ਲੈ ਕੇ ਬੈਠ ਕੇ ਜਿਹੜੀ ਗੱਲਬਾਤ ਹੋ ਸਕੇ, ਟੇਬਲ ਟਾਕ ਤੇ ਹੋ ਸਕੇ। ਤਾਂ ਤਹਿਸੀਲਦਾਰ ਗਮਾਡਾ ਤੋਂ, ਸਰ, ਜਿਹੜਾ ਇਹ ਮਾਮਲਾ ਉਲਝਿਆ ਹੋਇਆ ਕਿਸਾਨਾਂ ਦਾ ਤੁਹਾਡੇ ਨਾਲ, ਗਮਾਡਾ ਨਾਲ, ਇਹ ਮਾਮਲਾ ਉਲਝਣ ਦੇ ਨਾਲ ਹੁਣ ਟੇਬਲ ਟਾਕ ਤੇ ਕਿਵੇਂ ਹੋਏਗਾ? ਕੀ ਸਲਾਹ ਤੁਹਾਡੀ, ਮਸ਼ਵਰਾ ਹੋਇਆ ਉਹਨਾਂ ਨਾਲ?
ਬਿਲਕੁਲ ਜੀ, ਇਸ ਤਰ੍ਹਾਂ ਜੀ ਵੀ ਇਹ ਜ਼ਿਮੀਂਦਾਰਾਂ ਦੀ ਡਿਮਾਂਡ ਹੈ ਜੀ ਵੀ ਇਹਨਾਂ ਦਾ ਜਿਹੜਾ ਰਕਬਾ ਸੀਗਾ, ਕੁਝ ਰਕਬਾ ਐਕਵਾਇਰ ਹੋ ਗਿਆ, ਸਾਂਝਾ ਖਾਤਾ ਸੀਗਾ।
ਹਾਂਜੀ। ਹਾਂਜੀ।
ਤੇ ਜਿਹੜੇ ਬਾਕੀ ਬਚਾ ਰਕਬਾ ਸਾਡਾ ਰਸਤਾ ਜਿਹੜਾ ਬੰਦ ਹੋ ਗਿਆ, ਉਹ ਰਸਤੇ ਦੀ ਮੰਗ ਕਰਦੇ ਜੀ। ਉਸ ਸੰਬੰਧੀ ਸਾਡੀ ਜਿਹੜੀ ਟੇਬਲ ਟਾਕ ਤੇ ਜਿਹੜਾ ਇਹਨਾਂ ਦਾ ਮਸਲਾ ਜਿਹੜਾ ਹੱਲ ਕਰ ਦਿੱਤਾ ਜਾਏਗਾ ਜੀ। ਉਹ ਜਿਹੜੀ ਸਾਡੀ ਟੀਮ ਆਈ, ਉਹ ਆ ਕੇ ਤੇ ਪੂਰਾ ਵਰਕ ਕਰੇਗੀ ਔਰ ਜੋ ਇਹਨਾਂ ਦਾ ਬਣਦਾ ਹੱਕ ਇਹਨਾਂ ਨੂੰ ਦਿੱਤਾ ਜਾਊਗਾ ਜੀ।
ਨਿਸ਼ਾਨਦੇਹੀ ਇਤਲਾਹ ਜੋ ਨਾਲ ਹੋਏਗੀ, ਕਿਉਂਕਿ ਪਹਿਲਾਂ ਦੱਸਿਆ ਕਿ ਇਤਲਾਹ ਨਹੀਂ ਸਾਨੂੰ ਦਿੱਤੀ ਗਈ, ਬਿਨਾਂ ਉਸ ਤੋਂ ਨਿਸ਼ਾਨਦੇਹੀ ਕੀਤੀ ਜਾਵੇ।
ਨਿਸ਼ਾਨਦੇਹੀ ਇਤਲਾਹ ਨਾਲ ਕੀਤੀ ਜਾਊਗੀ ਇਸ ਤਰ੍ਹਾਂ।
ਹੋ ਜੀ ਗੱਲਬਾਤ ਬੈਠ ਕੇ?
ਬਿਲਕੁਲ, ਉਹ ਵੀ ਮੰਡੇ 11 ਵਜੇ ਨਿਬੜ ਜੂਗਾ ਇਸ ਵਿੱਚ। ਹਾਂਜੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਤਹਿਸੀਲਦਾਰ ਸਾਹਿਬ ਗਮਾਡਾ ਤੋਂ ਜਿਨ੍ਹਾਂ ਵੱਲੋਂ ਭਰੋਸਾ ਦਿੱਤਾ ਗਿਆ ਕਿ ਸੋਮਵਾਰ ਨੂੰ ਜਿਹੜੀ ਗੱਲਬਾਤ ਹੋਣੀ ਹੈ ਟੇਬਲ ਟਾਕ ਤੇ ਬੈਠ ਕੇ, ਕਿਉਂਕਿ ਕਿਸਾਨਾਂ ਦੇ ਨਾਲ ਗਮਾਡਾ ਬੈਠ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਕਿਉਂਕਿ ਜਿਸ ਤਰੀਕੇ ਨਾਲ ਮਾਮਲਾ ਉਲਝਦਾ ਜਾ ਰਿਹਾ ਸੀ, ਕਾਫੀ ਬਹਿਸ ਵੀ ਜਿਹੜੀ ਇੱਕ ਦੂਜੇ ਨਾਲ ਹੁੰਦੀ ਨਜ਼ਰ ਆਈ ਸੀ। ਦੇਖਦੇ ਕਿ ਆਉਣ ਵਾਲੇ ਦਿਨਾਂ 'ਚ ਹੁਣ ਇਸ ਮਾਮਲੇ 'ਚ ਨਿਕਲਦਾ ਕੀ ਹੈ, ਤੁਹਾਨੂੰ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।